ਅੱਜ ਸਾਡੇ ਸਮੂਹ ਮੁਲਾਜ਼ਮ ਬਕਸਾ ਬਾਹਰ ਕੱਢਦੇ ਆ, ਸਾਡਾ ਸਤਨਾਮ ਸਿੰਘ।
ਸਾਰੇ ਹੀ ਪਾ ਦੇ ਕਰਾ, ਟੋਕ ਕੇ ਰੱਖ।
ਲੱਤੀ
ਸਾਡੀ ਬਣ ਕਿੱਥੇ ਗਈ?
ਅੱਜ ਬਹੁਤ ਵੱਡਾ ਕੰਮ ਹੋਣ ਲੱਗਾ। ਨਹੀਂ, ਦੇਖੋ ਜੀ, ਬਕਸਾ ਕਿੰਨਾ ਡੂੰਘਾ ਲੱਗਾ ਹੋਇਆ। ਆਹ ਸੜਕਾਂ ਉੱਚੀਆਂ ਹੋ ਗਈਆਂ ਤੇ ਬਕਸਾ ਸਾਡਾ ਨੀਵਾਂ ਰਹਿ ਗਿਆ। ਅੱਜ ਅਸੀਂ ਬਕਸਾ ਉੱਚਾ ਕਰਨ ਲੱਗੇ ਹਾਂ। ਰੀਡਿੰਗ ਲੈਣੀ ਬਹੁਤ ਔਖੀ ਸੀ ਸਾਨੂੰ। ਇਹ ਸਾਡੇ ਮੁਲਾਜ਼ਮ ਲੱਗੇ ਹੋਏ।
ਓਏ ਯਾਰ, ਓਏ। ਕਿਉਂਕਿ ਐਕਚੁਅਲੀ ਵਿੱਚ ਲੱਤਾਂ, ਓਏ, ਮੋਟੀ ਆਉਂਦੀ ਆ। ਲੱਤਾਂ ਵੱਢ ਕੇ ਬਕਸਾ ਚੱਕ ਕੇ ਆਈਂ ਇੱਥੇ ਰੱਖ ਦੇਈਏ।
ਬਸ ਬਸ, ਇਦਾਂ ਹੀ ਕਰਨਾ, ਇਦਾਂ ਹੀ।
ਨਿਕਲਣੀ ਨਹੀਂ ਕੇਬਲ, ਥੱਲੋਂ ਦੀ ਵੱਢੋ।
ਉਹ ਨਹੀਂ, ਕੇਬਲ ਨਹੀਂ ਨਿਕਲਣੀ, ਗੱਗੀ ਸਹੀ ਹੈਗੀ।
ਨੌਂ ਵਾਲਾ ਵੀ ਲੈ ਆਓ, ਇੱਕ ਹੈ ਨਹੀਂ ਹੋਰ? ਇੱਕ ਇੱਧਰ ਲਾ ਦਿੰਦੇ ਆ, ਇੱਕ ਇੱਧਰ ਲਾ ਦਿੰਦੇ ਆ। ਜਿਹੜਾ 3 ਫੇਜ਼ ਮੀਟਰ ਉੱਤੇ ਲੱਗਿਆ ਰਹਿਣ।
ਸਾਡੇ ਮੁਲਾਜ਼ਮਾਂ ਦੇ ਹੌਸਲਾ ਲੈਣ ਲਈ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਸਾਡੇ ਮੁਲਾਜ਼ਮਾਂ ਦਾ ਕੰਮ ਕਿਵੇਂ ਦਾ ਲੱਗਿਆ। ਲਓ ਵੀ ਦੋਸਤੋ, ਸਾਡਾ ਕੰਮ ਮੁਕੰਮਲ ਹੋ ਗਿਆ। ਮੁੰਡੇ ਅਰਥ ਕਰੀ ਜਾਂਦੇ ਹੁਣ। ਦੱਸੋ ਵੇਖ ਕੇ ਕਿੱਦਾਂ ਲੱਗਿਆ ਹੁਣ ਸਾਡਾ ਕੰਮ। ਪਹਿਲਾਂ ਉੱਥੇ ਗਟਰ ਦੇ ਵਿੱਚ ਸੀਗਾ ਪਿਆ, ਹੁਣ ਅਸੀਂ ਚੱਕ ਕੇ ਇਹਨੂੰ ਉੱਪਰ ਕਰਤਾ। ਰੀਡਿੰਗ ਲੈਣੀ ਵੀ ਸੌਖੀ ਹੋ ਗਈ, ਸਾਰਿਆਂ ਨੂੰ ਸੌਖਾ ਹੋ ਗਿਆ, ਸਾਡੇ ਲਈ ਵੀ ਸੌਖਾ ਹੋ ਗਿਆ। ਕਿਸੇ ਨੂੰ ਕਰੰਟ ਦਾ ਡਰ ਤੋਂ ਸਾਰਾ ਕੰਮ ਸੌਖਾ ਹੋ ਗਿਆ ਅੱਜ। ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿੱਦਾਂ ਦਾ ਲੱਗਾ ਸਾਡਾ ਕੰਮ ਬਿਜਲੀ ਬੋਰਡ ਦੇ ਮੁਲਾਜ਼ਮ। ਆਹ ਚਾਹ ਵਾਲੇ ਆ ਗਏ ਭੈਣ ਚੋ। ਇਹ ਸਾਲੇ ਚਾਹ ਹੀ ਮੰਗਦੇ ਰਹਿੰਦੇ ਆ।